ਰਹੀਂ ਵੇ ਸੂਰਜਾ ਕਮੀਆਂ ਦੇ ਵਿਹੜੇ।
ਜਿੱਥੇ ਤੰਗ ਨਾ
ਸਮਝਣ ਤੰਗੀਆਂ ਨੂੰ, ਜਿੱਥੇ ਮਿਲਣ ਅੰਗੂਠੇ ਸੰਗੀਆਂ ਨੂੰ, ਜਿੱਥੇ ਵਾਲ ਤਰਸਦੇ ਕੰਘੀਆਂ ਨੂੰ, ਨੱਕ ਵਗਦੇ ਅੱਖਾਂ ਚੁੰਨੀਆਂ ਤੇ ਦੰਦ ਕਰੇੜੇ, ਤੂੰ ਮਗਦਾ ਰਹੀਂ ਵੇ ਸੂਰਜਾ ਕਮੀਆਂ ਦੇ ਵਿਹੜੇ, ਤੂੰ ਮਗਦਾ ਰਹੀਂ ਵੇ ਸੂਰਜਾ ਕਮੀਆਂ ਦੇ ਵਿਹੜੇ।
ਜਿੱਥੇ ਟਕਿਆਂ ਦੀ
ਮੀਰੀ ਪੀਰੀ ਏ, ਜਿੱਥੇ ਜੰਮਦਾ ਬੰਦਾ ਸੀਰੀ ਏ, ਜਿੱਥੇ ਕਰਜ਼ੇ ਹੇਠ ਪੰਜੀਰੀ ਏ, ਬਾਪੂ ਦੇ ਕਰਜ਼ੇ ਜੰਮਦੇ ਜਿਹੜੇ, ਤੂੰ ਭਰਦੀਆਂ ਅਸਮਾਨ ਜਡੇਰੇ, ਤੂੰ ਮਗਦਾ ਰਹੀਂ ਵੇ ਸੂਰਜਾ ਕਮੀਆਂ ਦੇ ਵਿਹੜੇ, ਤੂੰ ਮਗਦਾ ਰਹੀਂ ਵੇ ਸੂਰਜਾ ਕਮੀਆਂ ਦੇ ਵਿਹੜੇ।
ਦੇ ਸੂਦ ਪੁੱਤ ਧੀਆਂ ਹੌਂਕੇ
Thank you ਜੀ।
ਬਹੁਤ ਬਹੁਤ ਮਿਹਰਬਾਨੀ, ਜਿਉਂਦੇ ਵਸਦੇ ਰਹੋ।
What? Arrow से ज़्यादा डैमेज सनलाइट करती है।
ਮੈਂ ਹੁਣ ਮੁੱਖ ਮੰਤਰੀ ਹਾਂ, ਮੈਂ ਗਾਉਂਦਾ ਚੰਗਾ ਲੱਗਦਾ ਯਾਰ।
ਫਲਾਇਰ ਬਣਾਇਆ?
ਕਰਮਜੀਤ, ਤੂੰ ਗਾ ਲੈ ਯਾਰ, ਤੂੰ ਗਾ ਲੈ।
ਪੁਰਾਣਾ ਮੱਛੀ ਅਸਾ ਮਸਤ।
ਹੈਂ
Guys, we are a man's grooming brand.
ਵੇ ਵਾਹਿਗੁਰੂ ਵਾਹਿਗੁਰੂ, ਕਾਹਨੂੰ ਛੇੜੇ ਛੇੜਦੇ ਹੋ ਯਾਰ?
और ये किसने कहा man can't be beautiful? I'll show you.
ਉਹ ਮੁੜ ਕੇ ਉਹ ਵਿਰੋਧੀ ਧਿਰ ਵਾਲੇ ਕਹਿਣ ਲੱਗ, ਦੇਖੋ ਜੀ, ਇਹ ਤਾਂ ਜੀ, ਇਹ ਤਾਂ ਜੀ ਆਏ ਆ ਜੀ, ਇਹ ਤਾਂ ਜੀ ਆਏਂ।
Create beautiful posters, flyers and more easily with thousands of templates.
ਕਹੀ ਜਾਣ ਦੋ, ਚਲ ਆ ਜਾ ਫਿਰ।
It's beautiful. I'm feeling emotions.
Canva, दिल से डिजाइन तक।
ਮਾਂ
ਮਾਂ ਧਰਤੀ ਏ ਤੇਰੀ ਗੋਦ ਨੂੰ ਚੰਨ ਹੋਰ ਬਥੇਰੇ, ਮਾਂ ਧਰਤੀ ਏ ਤੇਰੀ ਗੋਦ ਨੂੰ ਚੰਨ ਹੋਰ ਬਥੇਰੇ, ਤੂੰ ਮਗਦਾ ਰਹੀਂ ਵੇ ਸੂਰਜਾ ਕਮੀਆਂ ਦੇ ਵਿਹੜੇ, ਤੂੰ ਮਗਦਾ ਰਹੀਂ ਵੇ ਸੂਰਜਾ ਕਮੀਆਂ ਦੇ ਵਿਹੜੇ।
ਚੰਨ ਜਿੱਥੇ ਤੰਗ ਨਾ
ਸਮਝਣ ਤੰਗੀਆਂ ਨੂੰ, ਜਿੱਥੇ ਮਿਲਣ ਅੰਗੂਠੇ ਸੰਗੀਆਂ ਨੂੰ, ਜਿੱਥੇ ਵਾਲ ਤਰਸਦੇ ਕੰਘੀਆਂ ਨੂੰ, ਨੱਕ ਵਗਦੇ ਅੱਖਾਂ ਚੁੰਨੀਆਂ ਤੇ ਦੰਦ ਕਰੇੜੇ, ਤੂੰ ਮਗਦਾ ਰਹੀਂ।
ਸਵਾਗਤ ਜੀ ਇੱਕ ਵਾਰ ਫਿਰ ਤੋਂ ਤੁਹਾਡਾ, ਤੁਸੀਂ ਦੇਖ ਰਹੇ ਹੋ ਪ੍ਰਾਈਮ ਏਸ਼ੀਆ।